ਸਵਾਗਤ ਹੈ।
ਜਦੋਂ ਵੀ ਕੋਈ ਚੀਜ਼ ਨਵੀਂ ਹੁੰਦੀ ਹੈ, ਡੈਫੀਨੇਟਲੀ ਕਈ ਤਰ੍ਹਾਂ ਦੇ ਕਨਫਿਊਜ਼ਨ ਪੈਦਾ ਹੋ ਜਾਂਦੇ ਨੇ। ਇਹਨਾਂ ਸੈਮੀਨਾਰਸ ਦੇ ਨਾਲ ਇਹਦਾ ਉਦੇਸ਼ ਇਹੀ ਹੈ ਕਿ ਜੋ ਫਾਲਤੂ ਦੇ ਕਨਫਿਊਜ਼ਨ ਨੇ, ਉਹ ਦੂਰ ਹੋ ਜਾਣ।
ਟਾਈਮ ਤੇ ਡਿਪੈਂਡ ਕਰਦਾ ਵੀ ਫਾਇਦਾ ਹੋਊਗਾ ਕਿ ਨਹੀਂ। ਕੇਰਾਂ ਅਸੀਂ ਜਿਹੜੀ ਉਹਦੀ ਜਾਣਕਾਰੀ ਲੈ ਰਹੇ ਹਾਂ, ਕਿਉਂਕਿ ਜਿਹੜੇ ਨਵੇਂ ਕਾਨੂੰਨ ਆ, ਉਹਨਾਂ ਦੀ ਜਾਣਕਾਰੀ ਹੋਣੀ ਜ਼ਰੂਰੀ ਆ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਦੇਸ਼ ਵਿੱਚ ਹੁਣੇ-ਹੁਣੇ ਲਾਗੂ ਕੀਤੇ ਗਏ ਤਿੰਨ ਨਵੇਂ ਕਾਨੂੰਨਾਂ ਬਾਰੇ ਪੈਦਾ ਹੋਣ ਵਾਲੀਆਂ ਸ਼ੰਕਾਵਾਂ ਨੂੰ ਦੂਰ ਕਰਨ ਲਈ 5 ਦਿਨਾਂ ਬਾਅਦ ਹੀ ਪੰਜਾਬ ਤੇ ਹਰਿਆਣਾ ਬਾਰ ਕੌਂਸਲ ਨੇ ਵਕੀਲਾਂ ਨੂੰ ਜਾਗਰੂਕ ਕਰਨ ਵਾਸਤੇ ਸੈਮੀਨਾਰ ਲਗਾਉਣੇ ਸ਼ੁਰੂ ਕਰ ਦਿੱਤੇ ਹਨ। ਪੰਜਾਬ ਤੇ ਹਰਿਆਣਾ ਵਿੱਚ ਲਗਾਏ ਜਾਣ ਵਾਲੇ ਇਹਨਾਂ ਸੈਮੀਨਾਰਾਂ ਦੀ ਸ਼ੁਰੂਆਤ Faridkot ਤੋਂ ਕੀਤੀ ਗਈ ਹੈ, ਜਿੱਥੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਸਹਿਯੋਗ ਨਾਲ ਜਾਗਰੂਕ ਸੈਮੀਨਾਰ ਕਰਵਾਇਆ ਗਿਆ ਤੇ ਇਸ ਵਿੱਚ ਪ੍ਰਮੁੱਖ ਤੌਰ ਤੇ ਜਾਣਕਾਰੀ ਦੇਣ ਲਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜਸਟਿਸ ਸ਼੍ਰੀ ਅਲੋਕ ਜੈਨ, ਬਾਰ ਕੌਂਸਲ ਪੰਜਾਬ ਤੇ ਹਰਿਆਣਾ ਦੇ ਚੇਅਰਮੈਨ ਐਡਵੋਕੇਟ ਅਸ਼ੋਕ ਸਿੰਗਲਾ, ਸਕੱਤਰ ਹਰਗੋਬਿੰਦ ਬੱਗਾ ਤੇ ਪ੍ਰਮੁੱਖ ਬੁਲਾਰੇ ਵਜੋਂ ਪ੍ਰੋਫੈਸਰ ਨੀਲਮ ਬਤਰਾ ਨੇ ਸ਼ਿਰਕਤ ਕੀਤੀ। ਆਪਣੇ ਆਪਣੇ ਸੰਬੋਧਨ ਵਿੱਚ ਇਹਨਾਂ ਦੱਸਿਆ ਕਿ ਕਿਸੇ ਵੀ ਨਵੇਂ ਕਾਨੂੰਨ ਦੇ ਲਾਗੂ ਹੋਣ ਨਾਲ ਕਈ ਤਰ੍ਹਾਂ ਦੀਆਂ ਕਨਫਿਊਜ਼ਨ ਤੇ ਸ਼ੰਕਾਵਾਂ ਪੈਦਾ ਹੁੰਦੀਆਂ ਤੇ ਇਹਨਾਂ ਸਾਰਿਆਂ ਨੂੰ ਦੂਰ ਕਰਨ ਦੇ ਲਈ ਇਸ ਤਰ੍ਹਾਂ ਦੇ ਸੈਮੀਨਾਰ ਕਰਵਾਏ ਜਾ ਰਹੇ ਆ, ਜਿੱਥੇ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਤੇ ਹਰਿਆਣਾ ਦੇ ਬਾਕੀ ਜ਼ਿਲ੍ਹਿਆਂ ਵਿੱਚ ਵੀ ਇਸੇ ਤਰ੍ਹਾਂ ਦੇ ਸੈਮੀਨਾਰ ਕਰਵਾਏ ਜਾਣਗੇ। ਇਸ ਸਮੇਂ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਲਾਲ ਸਿੰਘ ਔਲਖ ਨੇ ਦੱਸਿਆ ਕਿ ਇਸ ਸੈਮੀਨਾਰ ਦਾ ਵਕੀਲਾਂ ਨੂੰ ਕਾਫੀ ਫਾਇਦਾ ਹੋਣ ਵਾਲਾ ਹੈ। ਬਾਅਦ ਵਿੱਚ ਸਾਰੇ ਆਏ ਹੋਏ ਮਹਿਮਾਨਾਂ ਤੇ Faridkot ਦੇ ਜ਼ਿਲ੍ਹਾ ਸੈਸ਼ਨ ਜੱਜ ਮੈਡਮ ਨਵਜੋਤ ਕੌਰ ਨੂੰ ਸਨਮਾਨਿਤ ਕੀਤਾ ਗਿਆ।
ਹੁੰਦਾ ਕੀ ਹੈ ਕਿ ਬਾਰ ਕੌਂਸਲ ਜਿਹੜਾ ਹੈ, ਇਹ ਸਾਰੇ ਪ੍ਰੋਗਰਾਮ ਕਰਾ ਰਹੀ ਹੈ ਕਿ ਸਾਨੂੰ ਜਿਹੜੇ ਪੁਰਾਣੇ ਲਾਅ ਸੀ, 40 ਸਾਲ ਦੇ ਲਗਭਗ ਮੈਨੂੰ ਹੋ ਗਏ ਨੇ, ਅਸੀਂ ਹਾਲੇ ਤੱਕ ਉਹ ਕਈ ਚੀਜ਼ਾਂ ਜਿਹੜੀਆਂ ਨੇ, ਪਤਾ ਲੱਗਦਾ ਹਰ ਰੋਜ਼ ਸਾਨੂੰ ਲੱਗਦਾ ਕਿ ਅਸੀਂ ਸਟੂਡੈਂਟ ਹੈ। ਅੱਛਾ, ਇਹ ਵੀ ਪਿਆ ਸੀ, 35 40 ਸਾਲ ਇਸ ਤਰ੍ਹਾਂ ਹੀ ਗੱਲ ਤੇ। ਸੋ ਅੱਜ ਅਸੀਂ ਇਸ ਜਿਵੇਂ ਨਵੇਂ ਲਾਜ਼ ਆਏ ਨੇ, ਅਸੀਂ ਇਹ ਜਿਹੜਾ ਉਪਰਾਲਾ ਕਰ ਰਹੇ ਹਾਂ, ਇਹਦਾ ਇਹ ਹੈ ਕਿ let us understand it ਕਿ ਕਹਿੰਦੇ ਕੀ ਨੇ। ਤੇ ਜਿਹੜਾ ਸਾਡਾ ਸੈਕੰਡ ਈਅਰ ਦਾ ਸੈਸ਼ਨ ਹੋਊਗਾ, ਉਹ ਹੋਏਗਾ ਕਿ ਅਸੀਂ ਸਾਰੇ ਭਰਾਵਾਂ ਤੋਂ, ਹਰ ਵਕੀਲ ਆਪਣੇ ਆਪ 'ਚ ਯੂਨੀਵਰਸਿਟੀ ਹੈ ਔਰ ਮੈਂ ਸਮਝਦਾ ਕਿ Faridkot ਬਾਰ ਤਾਂ ਇੱਕ ਬਹੁਤ ਬੜੀ ਜਿਹੜੀ ਹੈ ਇੰਟਰਨੈਸ਼ਨਲ ਯੂਨੀਵਰਸਿਟੀ ਹੈ। ਇੱਥੇ ਦੇ ਵਕੀਲ, ਇੱਥੇ ਦੇ ਜਿਹੜੇ ਵਿਦਵਾਨ, ਉਹਨਾਂ ਦਾ ਸਿੱਕਾ ਜਿਹੜਾ ਹੈ ਪੰਜਾਬ ਹਰਿਆਣੇ 'ਚ ਸਾਰੇ ਪਾਸੇ ਚੱਲਦਾ ਰਿਹਾ। ਜਿਹੜਾ ਹੈ ਤੁਸੀਂ ਸਾਨੂੰ ਬਾਰ ਕੌਂਸਲ ਨੂੰ ਜਿਹੜਾ ਹੈ, ਤੁਹਾਨੂੰ ਰਿਕੁਐਸਟ ਹੈ ਸਾਰਿਆਂ ਨੂੰ, ਉਹ ਸਾਨੂੰ ਲਿਖ ਕੇ ਭੇਜੋ। ਜਿਹੜੇ ਤਿੰਨ ਲਾਜ਼ ਨੇ ਨਵੇਂ, ਰਿਪਲੇਸਿੰਗ ਜਿਹੜੇ ਸਾਡੇ ਪੁਰਾਣੇ ਕ੍ਰਿਮੀਨਲ ਲਾਅ ਨੇ, ਆਈਪੀਸੀ, ਸੀਆਰਪੀਸੀ ਔਰ ਐਵੀਡੈਂਸ ਐਕਟ, ਉਹ ਨਵੇਂ ਲਾਅ 2023 ਆ ਚੁੱਕੇ ਨੇ।
ਉਹਦੇ ਵਿੱਚ ਉਹਦੀ ਅਵੇਅਰਨੈਸ ਹੋ ਸਕੇ ਵਕੀਲਾਂ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਪ੍ਰੋਵੀਜ਼ਨਸ ਨਵੀਆਂ ਨੇ ਔਰ ਬਾਰ ਕੌਂਸਲ ਦਾ ਇੱਕ ਮੰਤਵ ਹੈ ਸੈਕਸ਼ਨ 6 ਐਡਵੋਕੇਟ ਐਕਟ ਦੇ ਮੁਤਾਬਕ ਕਿ ਉਹ ਵੱਧ ਤੋਂ ਵੱਧ ਸੈਮੀਨਾਰ ਕਰਾਏ ਜਾਣ ਅਵੇਅਰਨੈਸ ਦੇ ਲਈ, ਨਿਊ ਲਾਜ਼ ਦੇ ਲਈ, ਤਾਂ ਕਿ ਐਡਵੋਕੇਟਸ ਐਟ ਲਾਰਜ ਬੈਨੀਫਿਟਡ ਹੋਣ ਔਰ ਜਿਹੜੇ ਤਾਂ ਕਿ ਉਹ ਅੱਛੇ ਤਰ੍ਹਾਂ ਨਾਲ ਅਸਿਸਟ ਕਰ ਸਕਣ ਕੋਰਟਸ ਨੂੰ ਔਰ ਲਿਟੀਗੈਂਟਸ ਨੂੰ ਇਸ ਦਾ ਬੈਨੀਫਿਟ ਹੋਵੇ। ਉਸ ਦੇ ਲਈ ਅਸੀਂ ਅੱਜ ਇਹ ਸੈਮੀਨਾਰ 3 ਲਾਜ਼ ਦੇ ਉੱਪਰ ਕਰਵਾਇਆ, ਜਿਹਦੇ ਵਿੱਚ ਸਾਡੇ ਜਿਹੜੇ ਐਡਮਿਨਿਸਟ੍ਰੇਟਿਵ ਜੱਜ ਨੇ Faridkot ਦੇ, ਸਾਡੇ ਜਸਟਿਸ ਅਲੋਕ ਜੈਨ ਜੀ, ਜੱਜ ਹਾਈ ਕੋਰਟ, ਉਹ ਵੀ ਆਏ ਨੇ ਔਰ ਸਾਡੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਮੈਡਮ ਨਵਜੋਤ ਕੌਰ ਅਤੇ ਸਾਰੇ ਹੀ ਜੱਜ ਸਾਹਿਬਾਨ ਜੋ ਉਰੇ ਪੋਸਟਡ ਨੇ, ਉਹਨਾਂ ਨੇ ਅਟੈਂਡ ਕੀਤਾ ਔਰ 250 300 ਤੋਂ ਵੱਧ ਗਿਣਤੀ ਦੇ ਵਿੱਚ ਐਡਵੋਕੇਟਸ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜੀ ਇਹ ਸੈਮੀਨਾਰ ਤਿੰਨ ਸੈਸ਼ਨ ਹੋਏ ਨੇ, ਉਹਨਾਂ ਨੂੰ ਅਟੈਂਡ ਕੀਤਾ। ਮੈਨੂੰ ਲੱਗਦਾ ਇਸ ਦੇ ਨਾਲ ਬਹੁਤ ਸਾਰਾ ਬੈਨੀਫਿਟ ਐਡਵੋਕੇਟਸ ਨੂੰ, ਲਿਟੀਗੈਂਟਸ ਨੂੰ ਅਤੇ ਇਹ ਜਸਟਿਸ ਡਿਲੀਵਰੀ ਸਿਸਟਮ ਨੂੰ ਹੋਊਗਾ। ਸੋ ਇਹ ਸਾਡਾ ਮੰਤਵ ਸੀ।
5 ਦਿਨ ਹੋਏ ਆ ਇਹਨਾਂ ਕਾਨੂੰਨਾਂ ਨੂੰ ਲਾਗੂ ਹੋਇਆ, ਕੋਈ ਕਨਫਿਊਜ਼ਨ ਸਾਹਮਣੇ ਆਈਆਂ ਕਿ ਕਿਸ ਤਰ੍ਹਾਂ ਦੀ ਕਨਫਿਊਜ਼ਨ?
ਇਸ ਤਰ੍ਹਾਂ ਹੈ ਕਿ ਜਦੋਂ ਵੀ ਕੋਈ ਚੀਜ਼ ਨਵੀਂ ਹੁੰਦੀ ਹੈ, ਡੈਫੀਨੇਟਲੀ ਕਈ ਤਰ੍ਹਾਂ ਦੇ ਕਨਫਿਊਜ਼ਨ ਪੈਦਾ ਹੋ ਜਾਂਦੇ ਨੇ। ਇਹਨਾਂ ਸੈਮੀਨਾਰਸ ਦੇ ਨਾਲ ਇਹਦਾ ਉਦੇਸ਼ ਇਹੀ ਹੈ ਕਿ ਜੋ ਫਾਲਤੂ ਦੇ ਕਨਫਿਊਜ਼ਨ ਨੇ ਉਹ ਦੂਰ ਹੋ ਜਾਣ, ਜੋ ਐਕਚੁਅਲ ਕਨਫਿਊਜ਼ਨ ਨੇ ਉਹਨਾਂ ਨੂੰ ਅਸੀਂ ਜਿਹੜਾ ਹੈ ਆਪਣੇ ਲਾਅ ਮਿਨਿਸਟਰ ਕੋਲੇ, ਆਪਣੇ ਹੋਮ ਮਿਨਿਸਟਰ ਕੋਲੇ, ਆਪਣੇ ਜਿਹੜਾ ਸਾਡੇ ਕੰਟਰੀ ਦੇ ਪੀਐਮ ਨੇ ਮੋਦੀ ਸਾਹਿਬ, ਅਸੀਂ ਉਹਨਾਂ ਦੀ ਨੌਲੇਜ 'ਚ ਲਿਆਵਾਂਗੇ ਔਰ ਸਾਨੂੰ ਵਿਸ਼ਵਾਸ ਹੈ ਕਿ ਸਾਡੀ ਜਿਹੜੀ ਸਰਕਾਰ ਹੈ, ਸਾਡੇ ਮੇਘਵਾਲ ਸਾਹਿਬ ਨੇ ਜਾਂ ਮੋਦੀ ਸਾਹਿਬ ਨੇ, ਸਾਡੀਆਂ ਸਾਰੀਆਂ ਪੋਜ਼ਿਟਿਵ ਜਿਹੜੀਆਂ ਸੁਜੈਸ਼ਨਸ ਹੋਣਗੀਆਂ ਉਹਨਾਂ ਨੂੰ ਸੁਣਨਗੇ ਔਰ ਨੀਡਫੁਲ ਚੇਂਜਸ ਕਰਨਗੇ ਅਗਰ ਰਿਕੁਆਇਰਡ ਹੋਣਗੀਆਂ। ਸੋ ਕਨਫਿਊਜ਼ਨ ਵਾਲੀ ਹਾਲੇ ਕੋਈ ਗੱਲ ਨਹੀਂ ਹੈਗੀ, ਕਿਉਂਕਿ ਨਏ ਲਾਅ ਨੇ, ਇਸੇ ਕਰਕੇ ਕਨਫਿਊਜ਼ਨ ਹੈ।
ਕਿੰਨਵਾਂ ਸੈਮੀਨਾਰ ਇਹ ਤੇ ਹੋਰ ਕੀ ਅੱਗੇ ਪਲਾਨ?
ਇਸ ਤਰ੍ਹਾਂ ਹੈ ਕਿ ਪੰਜਾਬ ਹਰਿਆਣੇ ਦੇ ਵਿੱਚ ਇੰਪਲੀਮੈਂਟੇਸ਼ਨ ਹੋਣ ਤੋਂ ਬਾਅਦ, ਪੂਰੇ ਕੰਟਰੀ ਦੇ ਵਿੱਚ ਇੰਪਲੀਮੈਂਟੇਸ਼ਨ ਹੋਣ ਤੋਂ ਬਾਅਦ, Faridkot ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਵਿੱਚ ਬਾਰ ਕੌਂਸਲ ਦੀ ਤਰਫ ਤੋਂ ਇਹਨਾਂ ਨਿਊ ਲਾਜ਼ ਦੇ ਉੱਪਰ ਇੱਕ ਪਹਿਲਾ ਸੈਮੀਨਾਰ ਸੀ, ਜਿਹੜਾ ਕਿ ਬਹੁਤ ਸਕਸੈਸਫੁਲ ਰਿਹਾ। ਵੱਡੀ ਗਿਣਤੀ ਵਿੱਚ ਜੱਜਿਸ ਨੇ, ਐਡਵੋਕੇਟ ਸਾਹਿਬਾਨ ਨੇ ਇਹਨੂੰ ਅਟੈਂਡ ਕੀਤਾ। ਇਹਨੂੰ ਅਸੀਂ ਰਿਕਾਰਡ ਵੀ ਕੀਤਾ। ਸਾਰੇ ਪੰਜਾਬ ਹਰਿਆਣਾ ਦੇ ਵਿੱਚ ਅਸੀਂ ਇਸ ਦੀ ਜਿਹੜੀ ਰਿਕਾਰਡਿੰਗ ਹੈ ਬਾਰ ਐਸੋਸੀਏਸ਼ਨ ਦੇ ਵਿੱਚ ਉਹ ਸਰਕੂਲੇਟ ਕਰਾਂਗੇ ਤਾਂ ਕਿ ਵੱਡੇ ਪੱਧਰ ਤੇ ਵਕੀਲਾਂ ਨੂੰ ਇਸ ਦਾ ਫਾਇਦਾ ਹੋ ਸਕੇ।
ਆਉਣ ਵਾਲੇ ਦਿਨਾਂ ਵਿੱਚ ਹੋਰ ਸੈਮੀਨਾਰ ਇਸ ਤਰ੍ਹਾਂ ਦੇ?
ਹਾਂ, ਅਸੀਂ ਪੂਰੇ ਪੰਜਾਬ ਹਰਿਆਣਾ ਦੇ ਵਿੱਚ ਇਸ ਤਰ੍ਹਾਂ ਦੇ ਅਲੱਗ-ਅਲੱਗ ਕੋਰਟਸ ਦੇ ਵਿੱਚ ਡਿਸਟ੍ਰਿਕਟ ਲੈਵਲ ਤੇ ਤੇ ਸਬ ਡਿਵੀਜ਼ਨ ਲੈਵਲ ਤੇ ਇਹ ਜਿਹੇ ਸੈਮੀਨਾਰ ਅਸੀਂ ਹੋਰ ਕਰਨ ਜਾ ਰਹੇ ਹਾਂ। ਸਾਡੇ ਨਾਲ ਡਾਕਟਰ ਨੀਲਮ ਬੱਤਰਾ ਨੇ, ਉਹਨਾਂ ਨੇ ਪਿਛਲੇ 3-4 ਮਹੀਨਿਆਂ ਤੋਂ ਇਸ ਸਬਜੈਕਟਸ ਦੇ ਉੱਪਰ ਤਿਆਰੀ ਕੀਤੀ ਹੈ ਔਰ ਉਹਨਾਂ ਨੇ ਅੱਜ ਲੈਕਚਰ ਡਿਲੀਵਰ ਕੀਤਾ। ਸੋ ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਔਰ ਹੋਰ ਥਾਵਾਂ ਤੇ ਵੀ ਜਾ ਕੇ ਅਸੀਂ ਆਪਣੇ ਸੈਮੀਨਾਰ ਕਰਾਂਗੇ।
ਸਾਡੇ ਚੇਅਰਮੈਨ ਸਾਹਿਬ ਸਿੰਗਲਾ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਪਹਿਲਾ ਹੀ ਸੈਮੀਨਾਰ ਸੀਗਾ ਆਫਟਰ ਅਮੈਂਡਮੈਂਟ ਜਿਹੜਾ ਹੈਗਾ ਲਾਅ, ਪਹਿਲਾ ਸੈਮੀਨਾਰ ਸੀ ਉਹ ਪੰਜਾਬ ਦੇ ਵਿੱਚ ਲੱਗਿਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਵੱਧ ਚੜ੍ਹ ਕੇ ਸਾਡੇ ਨਾਲ ਹਿੱਸਾ ਲਿਆ ਤੇ ਸਾਨੂੰ ਸੁਜੈਸਟ ਕੀਤਾ ਵੀ ਇਸ ਤਰ੍ਹਾਂ ਤੁਸੀਂ ਜਿਹੜਾ ਹੈਗਾ ਪ੍ਰੋਗਰਾਮ ਕਰਨਾ। ਜਿੰਨਾ ਵੀ ਸੀ ਸਾਰੀ ਇਹਨਾਂ ਦੀ ਦੇਖ ਰੇਖ ਹੇਠ ਹੋਇਆ। ਜ਼ਿਲ੍ਹਾ ਕਚਹਿਰੀ ਬਾਰ ਐਸੋਸੀਏਸ਼ਨ Faridkot ਵਿੱਚ ਅੱਜ ਜਿਹੜਾ ਨਵੇਂ ਤਿੰਨ ਲਾਜ਼ ਨੇ, ਉਹਨਾਂ ਰਿਲੇਟਡ ਜਿਹੜਾ ਅਸੀਂ ਸੈਮੀਨਾਰ ਕਰਾਇਆ ਸੀ। ਮੈਡਮ ਨੀਲਮ ਬੱਤਰਾ ਜੀ ਸਪੈਸ਼ਲ ਸਾਡੇ ਕੋਲੇ ਆਏ ਨੇ, ਜਿਹੜੇ ਕਿ ਜੁਡੀਸ਼ੀਅਲ ਨੂੰ ਕੋਚਿੰਗ ਦਿੰਦੇ ਆ। ਉਹਨਾਂ ਤੋਂ ਅਸੀਂ ਸਮਾਂ ਲਿਆ, ਉਹਨਾਂ ਨੇ ਸਾਨੂੰ ਸਮਾਂ ਦਿੱਤਾ ਤੇ ਨਵੇਂ ਜਿਹੜੇ ਕਾਨੂੰਨਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ। ਉਹਨਾਂ ਦੇ ਨਾਲ ਮਾਨਯੋਗ ਜਸਟਿਸ ਅਲੋਕ ਜੈਨ ਜੀ, ਉਹ ਵੀ ਉਹਨਾਂ ਦੇ ਨਾਲ ਪਹੁੰਚੇ ਆ। ਉਹਨਾਂ ਨੇ ਵੀ ਸਾਨੂੰ ਜਿਹੜੇ ਨਵੇਂ ਲਾਜ਼ ਬਾਰੇ ਦੱਸਿਆ। ਮਾਨਯੋਗ ਸੈਸ਼ਨ ਜੱਜ ਸਾਹਿਬ, ਉਹ ਵੀ ਇੱਥੇ ਹਾਜ਼ਰ ਸੀ। ਤਮਾਮ ਜਿਹੜੇ ਜਿੰਨੇ ਵੀ ਜੱਜਿਸ ਸੀਗੇ, ਸਾਰੇ ਤਕਰੀਬਨ ਇੱਥੇ ਹਾਜ਼ਰ ਸੀ ਤੇ ਮੋਸਟਲੀ ਜਿੰਨੇ ਵੀ ਐਡਵੋਕੇਟ ਆਪਣੇ ਬਾਰ ਐਸੋਸੀਏਸ਼ਨ Faridkot ਦੇ ਆ, ਉਹ ਸਾਰੇ ਇੱਥੇ ਪਹੁੰਚੇ ਆ ਤੇ ਉਹਨਾਂ ਨੇ ਜਿਹੜਾ ਹੈਗਾ ਸੈਮੀਨਾਰ ਲਾਇਆ, ਉਹਨਾਂ ਦਾ ਲਾਭ ਉਠਾਇਆ। ਜਿੰਨੇ ਨਵੇਂ ਕਾਨੂੰਨ ਆ ਜਿਹੜੇ ਨਵੇਂ ਲਾਗੂ ਹੋਏ, ਉਹਨਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ ਹੈ ਜੀ।
ਕਿੰਨਾ ਕੁ ਫਾਇਦਾ ਹੋਊਗਾ ਇਹਦਾ?
ਸਰ, ਇਹ ਤਾਂ ਟਾਈਮ ਤੇ ਡਿਪੈਂਡ ਕਰਦਾ ਵੀ ਫਾਇਦਾ ਹੋਊਗਾ ਕਿ ਨਹੀਂ। ਕੇਰਾਂ ਅਸੀਂ ਜਿਹੜੀ ਉਹਦੀ ਜਾਣਕਾਰੀ ਲੈ ਰਹੇ ਹਾਂ, ਕਿਉਂਕਿ ਜਿਹੜੇ ਨਵੇਂ ਕਾਨੂੰਨ ਆ, ਉਹਨਾਂ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ ਜੀ।